2027 ਦੀਆਂ ਵੋਟਾਂ ਤੋਂ ਪਹਿਲਾਂ ਬੋਰਡਾਂ ਦੇ ਉੱਪਰ ਆਪਾਂ ਨੂੰ ਦੇਖਣ ਨੂੰ ਮਿਲੂਗਾ ਵੀ ਇੰਨੇ ਅਸੀਂ ਨਸ਼ਿਆਂ ਦੇ ਵਿੱਚ ਲੋਕ ਫੜ ਲਏ, ਇੰਨਿਆਂ ਤੇ ਪਰਚੇ ਦੇਤੇ, ਤੇ ਉਹਨਾਂ ਦੇ ਵਿੱਚੋਂ ਇਹ ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਦੱਸਣਾ ਵੀ ਕਿੰਨਿਆਂ ਨੂੰ ਸਜ਼ਾਵਾਂ ਹੋਈਆਂ।
ਜੀ। ਹੂੰ। ਹੂੰ।
ਬਦਲਾਅ ਆਇਆ, ਵੱਡੇ ਵੱਡੇ ਲੀਡਰ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਪਾਏ, ਤੇ ਪਰ ਵੱਡੇ ਵੱਡੇ ਲੀਡਰਾਂ ਦੇ ਉੱਪਰ ਸਿਰਫ ਬਿਆਨਬਾਜ਼ੀ ਤੋਂ ਇਲਾਵਾ ਹੋਰ ਕੋਈ ਕਾਰਵਾਈ ਨਹੀਂ।
ਜੀ।
ਨੇ ਜਿਵੇਂ ਬਿਕਰਮ ਮਜੀਠੀਆ ਨੂੰ ਵੱਡਾ ਮਗਰਮੱਛ ਕਿਹਾ ਜਾਂਦਾ, ਉਹਨਾਂ ਦੇ ਘਰਾਂ ਤੇ ਇਹ ਪੀਲੇ ਪੰਜੇ ਨੇ ਜਿਹੜੇ ਉਹ ਨਹੀਂ ਚੱਲਦੇ, ਉੱਥੇ ਜਾ ਕੇ ਪੰਜੇ ਆ ਜਿਹੜੇ ਇਹ ਮੁੜ ਜਾਂਦੇ ਆ।
ਜੀ। ਜੀ।
ਸੋ ਉੱਥੇ ਜਾ ਕੇ ਪੰਜਿਆਂ ਦੇ ਜਿਹੜੇ ਘੁੰਡ ਨੇ ਉਹ ਮੁੜ ਜਾਂਦੇ ਆ।
Akalidal, Congress, BJP, Bhagwant Mann ਉਹਨਾਂ ਤੇ ਹੀ ਤੰਜ ਕੱਸਦੇ ਰਹਿੰਦੇ ਨੇ, ਪਰ ਇਸ ਮੁੱਦੇ ਤੇ ਕਿਉਂ ਨਹੀਂ ਬੋਲਦੇ ਪਏ?
ਦੇਖੋ, ਜਿਹੜੇ ਚਹੇਤੇ ਲੀਡਰ, ਚਹੇਤੇ ਅਫਸਰ ਹੁੰਦੇ ਨੇ, ਉਹਨਾਂ ਨੂੰ ਜਦੋਂ ਆਪ ਕਹਿ ਲਓ ਵੀ ਨਵਾਜਿਆ ਹੁੰਦਾ ਵੱਡੀਆਂ ਪੋਸਟਾਂ ਦੇ ਕੇ, ਆਪਦੇ ਕਰੀਬ ਰੱਖੇ ਜਾਂਦੇ ਨੇ।
ਜੀ। ਹੂੰ।
ਸੋ ਜਦੋਂ ਉਹਨਾਂ 'ਤੇ ਕੋਈ ਇੱਦਾਂ ਦੀ ਕਾਰਵਾਈ ਹੁੰਦੀ ਆ ਤਾਂ ਉਦੋਂ ਫਿਰ ਜ਼ਬਾਨ ਆ ਜਿਹੜੀ ਉਹ ਬੰਦ ਲਾਜ਼ਮੀ ਹੁੰਦੀ ਆ। ਜਿਵੇਂ ਕਹਿੰਦੇ ਹੁੰਦੇ ਆ ਵੀ ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ, ਉਹ ਗੱਲ ਸੀ ਵੀ ਅਸੀਂ ਤਾਂ ਕਰਪਸ਼ਨ ਰੋਕਣ ਦੇ ਲਈ ਬਿੱਲੇ ਬਿਠਾਏ ਹੋਏ ਸੀ ਜਿਹੜੇ ਆਪ ਹੀ ਕਰਪਸ਼ਨ ਕਰ ਰਹੇ ਸੀ, ਦੂਜਿਆਂ ਨੂੰ ਰੋਕ ਰਹੇ ਸੀ ਪਰ ਆਪ ਕਰ ਰਹੇ ਸੀ।
ਹੂੰ। ਜੀ ਜੀ।
ਆ ਪਿੱਛੇ ਜੇ ਖਬਰਾਂ ਆਪਾਂ ਸੁਣੀਆਂ ਨੇ, ਤੇ ਉਹਨਾਂ ਨੇ ਇੱਕ ਜਵਾਕ ਆ ਬੱਚਾ 6 ਮਹੀਨਿਆਂ ਦਾ, ਉਹ 1,80,000 ਰੁਪਏ ਤੇ ਵੇਚਤਾ।
ਅੱਛਾ। ਜੀ ਜੀ, ਮੈਂ ਵੀ। ਤੇ ਮਨਦੀਪ ਜੀ, ਜਿਹੜਾ ਯੁੱਧ ਨਸ਼ਾ ਵਿਰੁੱਧ ਆ, ਉਹ ਸਿਰਫ ਚਿੱਟੇ ਲਈ ਹੀ ਬਣਿਆ? ਇਹ ਤਾਂ ਦਾਰੂ ਵੀ ਨਸ਼ਾ ਆ, ਬੀੜੀ ਸਿਗਰਟ ਖੋਖੇ ਖੋਲ੍ਹੇ ਹੋਏ ਆ, ਉੱਥੇ ਵੀ ਨਸ਼ਾ ਵਿਕਦਾ ਆ, ਇਹ ਵੀ ਬੰਦ ਹੋਣੇ ਚਾਹੀਦੇ ਫਿਰ ਤਾਂ। ਅੱਛਾ।
ਨਾ ਕੋਈ ਸ਼ਰਾਬ ਨਸ਼ਾ ਤੇ ਨਾ ਕਹਿ ਲਓ ਬੀੜੀ ਸਿਗਰਟ, ਤੰਬਾਕੂ, ਇਹ ਕੋਈ ਨਸ਼ਾ ਨਹੀਂ ਹੈਗਾ।
ਹੂੰ। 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 ਜੀ ਜੀ।
ਜਿਹੜੀ ਚੀਜ਼ ਸਰਕਾਰ ਵੇਚ ਰਹੀ ਹੈ, ਸਰਕਾਰ ਦੇ ਅਧੀਨ ਆਉਂਦੀ ਆ, ਉਹ ਨਸ਼ਾ ਨਹੀਂ ਹੈ। ਤੇ ਜੇ ਕੋਈ ਹੋਰ ਗੱਲਬਾਤ ਹੋਵੇ, ਕੋਈ ਐਕਟੀਵਿਟੀ ਸਰਕਾਰ ਦੇ ਖਿਲਾਫ ਚੱਲਦੀ ਹੋਵੇ, ਉਹ ਇੱਕ ਮਿੰਟ ਤੋਂ ਵੀ ਪਹਿਲਾਂ ਪਤਾ ਲੱਗ ਜਾਂਦੀ ਆ।
ਪਰਚਾ ਜਦ ਹੀ ਹੋ ਜਾਂਦਾ।
ਬਿਲਕੁਲ ਜਦੀ ਪਰਚਾ। ਅੱਜ ਵੀ ਚਿੱਟਾ ਆਮ ਵਿਕ ਰਿਹਾ, ਖਬਰਾਂ ਮੀਡੀਆ ਦੇ ਵਿੱਚ ਆਉਂਦੀਆਂ ਨੇ, ਤੇ ਇਹ ਖਬਰਾਂ ਇਹ ਨਹੀਂ ਹੈ ਵੀ ਇਕੱਲੀਆਂ ਮੀਡੀਆ ਤੱਕ ਹੀ ਰਹਿੰਦੀਆਂ ਨੇ, ਸਰਕਾਰਾਂ ਤੱਕ ਵੀ ਜਾਂਦੀਆਂ ਨੇ।
ਹੂੰ। ਜੀ। ਜੀ। ਜੀ।
ਤੇ ਜਿਹੜੇ ਪੱਤਰਕਾਰ ਖਬਰਾਂ ਕਰਦੇ ਨੇ, ਦਿਖਾਉਂਦੇ ਨੇ ਵੀ ਇਸ ਪਿੰਡ ਦੇ ਵਿੱਚ ਚਿੱਟਾ ਵਾ, ਉਹਨਾਂ ਦੇ ਖਿਲਾਫ ਕਾਰਵਾਈਆਂ ਹੋ ਜਾਂਦੀਆਂ ਨੇ।
ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਯੁੱਧ ਨਸ਼ਾ ਵਿਰੁੱਧ ਦੀ। ਪੰਜਾਬ ਵਿੱਚ ਇਸ ਦਾ ਅਸਰ ਕਿੰਨਾ ਕੁ ਹੋਇਆ ਆ? ਕੀ ਪੰਜਾਬ 'ਚ ਸੱਚਮੁੱਚ ਨਸ਼ਾ ਰੁਕ ਗਿਆ? ਕੀ ਵੱਡੇ ਵੱਡੇ ਮਗਰਮੱਛ ਸੱਚਮੁੱਚ ਅੱਜ ਫੜੇ ਗਏ ਨੇ, ਜਾਂ ਅੱਜ ਕੱਲ੍ਹ ਪੰਜਾਬ 'ਚ ਨਸ਼ਾ ਨਹੀਂ ਵਿਕਦਾ? ਮਨਦੀਪ ਜੀ, ਸਾਨੂੰ ਇਹ ਸਾਰੀ ਜਾਣਕਾਰੀ ਦੱਸੋ ਕਿ ਪੰਜਾਬ 'ਚ ਹੁਣ ਨਸ਼ੇ ਕਰਕੇ ਮਾਹੌਲ ਕਿਹੋ ਜਿਹਾ ਆ?
ਆਪਾਂ ਗੱਲ ਸ਼ੁਰੂ ਕਰੀਏ ਤਾਂ ਸ਼੍ਰੋਮਣੀ akalidal ਤੋਂ।
ਜੀ।
ਤੇ ਜਿਹੜੇ ਹੁਣ ਸ਼੍ਰੋਮਣੀ akalidal ਤੋਂ ਬਾਅਦ congress ਦੀ ਸਰਕਾਰ ਆਈ, congress ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਸਰਕਾਰ ਤੇ ਜਦੋਂ congress ਆਈ ਤਾਂ ਉਹਨਾਂ ਨੇ ਇਲਜ਼ਾਮ ਲਾਏ ਵੀ ਇਹ ਅਕਾਲੀਆਂ ਦੀ ਸਰਕਾਰ ਵੇਲੇ ਨਸ਼ਾ ਜਿਹੜਾ ਉਹ ਆਇਆ ਬਿਕਰਮ ਮਜੀਠੀਆ ਦੇ ਉੱਪਰ ਉਦੋਂ ਤੋਂ ਇਲਜ਼ਾਮ ਲੱਗ ਰਹੇ ਨੇ ਤੇ ਉਸ ਤੋਂ ਬਾਅਦ ਜਿਹੜੀ congress ਦੀ ਸਰਕਾਰ ਆਈ ਕੈਪਟਨ ਅਮਰਿੰਦਰ ਦੀ, ਤਾਂ ਉਹਨਾਂ ਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਕਿਹਾ ਸੀ ਵੀ ਨਸ਼ਿਆਂ ਦਾ ਲੱਕ ਤੋੜ ਦਾਂਗੇ, ਨਸ਼ੇ ਨੂੰ ਛੇਤੀ ਤੋਂ ਛੇਤੀ ਜੜ੍ਹ ਤੋਂ ਖਤਮ ਕਰ ਦਾਂਗੇ ਪਰ ਉਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਲਿਫਾਫਿਆਂ ਦੇ ਵਾਂਗ ਉੱਡ ਗਈਆਂ ਤੇ ਉਸ ਤੋਂ ਬਾਅਦ ਉਹ ਆਪ ਵੀ ਲਿਫਾਫਾ ਬਣ ਕੇ ਉੱਡ ਗਏ congress ਪਾਰਟੀ ਚੋਂ, BJP 'ਚ ਚਲੇ ਗਏ ਤੇ ਉਹ ਗੱਲਾਂ ਦੀਆਂ ਗੱਲਾਂ ਹੀ ਰਹਿ ਗਈਆਂ।
ਜੀ। ਜ਼ਿਆਦਾ ਜੀ। ਜੀ ਜੀ। ਜੀ। ਜੀ।
ਨਾ ਨਸ਼ੇ ਦਾ ਲੱਕ ਟੁੱਟਿਆ, ਨਾ ਨਸ਼ੇ ਦਾ ਲੱਕ ਦਿਖਿਆ ਤੇ ਨਸ਼ਾ ਉਸੇ ਤਰ੍ਹਾਂ ਹੀ ਵਿਕਦਾ ਰਿਹਾ। ਤੇ ਉਸ ਤੋਂ ਬਾਅਦ 22 ਦੇ ਵਿੱਚ ਸਰਕਾਰ ਆ ਗਈ ਬਦਲਾਅ ਵਾਲੀ ਆਮ ਆਦਮੀ ਪਾਰਟੀ ਦੀ।
ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਕਿਹਾ ਵੀ ਬਦਲਾਅ ਕਰਾਂਗੇ।
ਜੀ।
ਸੋ ਬਦਲਾਅ ਆਇਆ, ਵੱਡੇ ਵੱਡੇ ਲੀਡਰ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਪਾਏ ਤੇ ਪਰ ਵੱਡੇ ਵੱਡੇ ਲੀਡਰਾਂ ਦੇ ਉੱਪਰ ਸਿਰਫ ਬਿਆਨਬਾਜ਼ੀ ਤੋਂ ਇਲਾਵਾ ਹੋਰ ਕੋਈ ਕਾਰਵਾਈ ਨਹੀਂ।
ਜੀ। ਜੀ ਜੀ।
ਜੇਲ੍ਹਾਂ ਦੇ ਵਿੱਚ ਜ਼ਰੂਰ ਨੇ, ਵਿਕਰਮ ਮਜੀਠੀਆ ਫੜਿਆ, ਉਹ ਭਗਵੰਤ ਮਾਨ ਹੁਣ ਅੱਜ ਕੱਲ੍ਹ ਸ਼ਰੇਆਮ ਵੀ ਨਾਮ ਲੈ ਕੇ ਕਹਿ ਰਹੇ ਨੇ ਵੀ ਨਸ਼ੇ ਦਾ ਸੌਦਾਗਰ ਸੀ।
ਜੀ।
ਸੋ ਇਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਮਾਰਿਆ ਤੇ ਪਰ ਇੱਕ ਗੱਲ ਇਹ ਵੀ ਆ ਕਿ ਜਿਹੜੇ ਹੁਣ ਬਲਡੋਜ਼ਰ ਚੱਲ ਰਹੇ ਨੇ, ਉਹ ਵਿਕਰਮ ਮਜੀਠੀਆ ਦੀ ਕਿਸੇ ਵੀ ਪ੍ਰਾਪਰਟੀ ਦੇ ਉੱਪਰ ਬਲਡੋਜ਼ਰ ਨਹੀਂ ਚੱਲਿਆ।
ਜੀ। ਜੀ ਜੀ ਜੀ,
ਤੇ ਜਿਹੜੇ ਛੋਟੇ-ਮੋਟੇ ਨਸ਼ਾ ਵੇਚਦੇ ਆ, ਨਸ਼ਾ ਤਾਂ ਚਲੋ ਕੋਈ ਘੱਟ ਵੇਚਦਾ, ਕੋਈ ਜ਼ਿਆਦਾ ਵੇਚਦਾ, ਮਾੜਾ ਹੀ ਆ, ਪਰ ਜਿਨ੍ਹਾਂ ਦੀ ਕਹਿ ਲਓ ਵੀ ਆਰਥਿਕ ਤੌਰ ਤੇ ਜਾਂ ਜਿਨ੍ਹਾਂ ਦੀ ਕੋਈ ਸਪੋਰਟ ਨਹੀਂ ਪੋਲੀਟੀਕਲ, ਉਹਨਾਂ ਦੇ ਘਰਾਂ ਦੇ ਉੱਪਰ ਬਲਡੋਜ਼ਰ ਚੱਲੇ ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲਿਆ ਸਰਕਾਰ ਦਾ, ਸੋ ਉਹਨਾਂ ਦੇ ਘਰ ਢਾਹੇ ਗਏ।
ਜੀ। ਜੀ।
ਤੇ ਪਰ ਜਿਹੜੇ ਵੱਡੇ ਲੀਡਰ ਹੁੰਦੇ ਨੇ ਉਹਨਾਂ ਦੇ ਘਰਾਂ ਦੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਉਹ ਉਸੇ ਤਰ੍ਹਾਂ ਹੀ ਰਹਿੰਦੀਆਂ ਨੇ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਇਹ ਜਿਹੜੇ ਕਹਿ ਲਓ ਵੀ ਬਲਡੋਜ਼ਰ ਨੇ, ਪੀਲੇ ਪੰਜੇ ਬਣੇ ਨੇ, ਇਹ ਸਿਰਫ ਜਿਨ੍ਹਾਂ ਨੂੰ ਕੋਈ ਪੋਲੀਟੀਕਲ ਸਪੋਰਟ ਨਹੀਂ ਹੈਗੀ, ਜਿਨ੍ਹਾਂ ਜਿਹੜੇ ਕਹਿ ਲਓ ਵੀ ਸਰਕਾਰਾਂ ਨੂੰ ਪੈਸਾ ਨਹੀਂ ਦਿੰਦੇ, ਛੋਟੀਆਂ ਮੱਛੀਆਂ ਨੇ ਜਿਹੜੀਆਂ, ਇਹ ਉਹਨਾਂ ਦੇ ਘਰਾਂ ਤੇ ਹੀ ਚੱਲਦੇ ਨੇ।
ਛੋਟੀਆਂ ਮੱਛੀਆਂ ਨੂੰ ਹੱਥ ਪਾਇਆ,
ਵੱਡੇ ਜਿਹੜੇ ਮਗਰਮੱਛ ਨੇ, ਜਿਵੇਂ ਵਿਕਰਮ ਮਜੀਠੀਆ ਨੂੰ ਵੱਡਾ ਮਗਰਮੱਛ ਕਿਹਾ ਜਾਂਦਾ, ਉਹਨਾਂ ਦੇ ਘਰਾਂ ਤੇ ਇਹ ਪੀਲੇ ਪੰਜੇ ਨੇ ਜਿਹੜੇ ਉਹ ਨਹੀਂ ਚੱਲਦੇ।
ਜੀ,
ਉੱਥੇ ਜਾ ਕੇ ਪੰਜੇ ਆ ਜਿਹੜੇ ਇਹ ਮੁੜ ਜਾਂਦੇ ਆ।
ਜੀ।
ਸੋ ਉੱਥੇ ਜਾ ਕੇ ਪੰਜਿਆਂ ਦੇ ਜਿਹੜੇ ਘੁੰਡ ਨੇ ਉਹ ਮੁੜ ਜਾਂਦੇ ਆ।
ਜੀ।
ਤੇ ਜਾਂ ਫਿਰ ਇਹਨਾਂ ਦੀ ਕੋਈ ਮਿਲੀ ਭੁਗਤ ਆ ਵੀ ਸਿਰਫ ਇਹ ਬਿਆਨਬਾਜ਼ੀ ਦੇਣੀ ਹੁੰਦੀ ਆ ਵੀ ਵੱਡਾ ਵੱਡਾ ਮਗਰਮੱਛ ਫੜ ਲਿਆ ਤੇ ਸਿਰਫ ਦਿਖਾਉਣ ਖਾਤਰ ਲੋਕਾਂ ਨੂੰ ਤੇ ਉਹਨਾਂ ਤੇ ਇਦਾਂ ਦੀ ਕੋਈ ਵੀ ਕਾਰਵਾਈ ਹੈ ਜਿਹੜੀ ਉਹ ਨਹੀਂ ਕੀਤੀ ਜਾਂਦੀ।
ਜੀ, ਤੇ ਮਨਦੀਪ ਜੀ, ਮੈਂ ਇੱਕ ਗੱਲ ਕਰਦਾ ਆ ਥੋੜਾ ਕੁ ਹਟ ਕੇ। ਹੁਣ DIG Bhullar ਫੜੇ ਗਏ ਨੇ, ਭਗਵੰਤ ਮਾਨ ਦਾ ਉਹਨਾਂ ਤੇ ਬਿਆਨ ਨਹੀਂ ਆਇਆ।
ਆਮ ਆਦਮੀ ਪਾਰਟੀ ਦਾ ਬਿਲਕੁਲ ਉਸ ਉੱਪਰ ਕੋਈ ਬਿਆਨ ਨਹੀਂ ਆਇਆ। DIG Harcharan Singh Bhullar ਫੜੇ ਗਏ ਨੇ ਸੋ CBI ਨੇ ਰੇਡ ਕੀਤੀ, ਤੇ ਇਹ ਰੇਡ ਆ ਜਿਹੜੀ ਇਹ ਕੈਪਟਨ ਅਮਰਿੰਦਰ ਦੇ ਰਾਜ ਦੇ ਵਿੱਚ ਰੋਕੀਆਂ ਗਈਆਂ ਸੀ, CID ਦੀ ਪੰਜਾਬ ਦੇ ਵਿੱਚ ਰੇਡ ਕਰਨ ਦੀ ਮਨਾਹੀ ਕਰੀ ਗਈ ਸੀ।
ਜੀ। ਜੀ ਜੀ।
ਤੇ ਉਸ ਤੋਂ ਬਾਅਦ ਇਹ ਹੁਣ ਰੇਡ ਹੋਈ ਹੈ ਜਿਹੜੀ, harcharan singh Bhullar ਫੜੇ ਗਏ ਨੇ, 7 ਕਰੋੜ ਰੁਪਈਆ ਇਹਨਾਂ ਦੇ ਘਰੋਂ ਬਰਾਮਦ ਹੋਇਆ, 2.5 ਕਿਲੋ ਦੇ ਕਰੀਬ ਸੋਨਾ ਜਿਹੜਾ ਉਹ ਫੜਿਆ ਗਿਆ, ਤੇ ਲਗਜ਼ਰੀ ਗੱਡੀਆਂ, ਘੜੀਆਂ, ਸ਼ਰਾਬ ਦੀਆਂ ਬੋਤਲਾਂ, ਇੰਪੋਰਟਡ ਸ਼ਰਾਬ, ਸੋ ਕਾਫੀ ਕੁਛ ਆ ਜਿਹੜਾ ਬਰਾਮਦ ਹੋਇਆ।
ਕੈਸ਼। ਜੀ ਜੀ। ਘੜੀਆਂ। ਜੀ।
ਪਰ ਆਮ ਆਦਮੀ ਪਾਰਟੀ ਦਾ ਇੱਕ ਵੀ ਬਿਆਨ ਆ ਜਿਹੜਾ ਸਰਕਾਰ ਦਾ, ਨਾ ਭਗਵੰਤ ਮਾਨ ਦਾ ਕੋਈ ਬਿਆਨ harcharan singh Bhullar ਦੇ ਉੱਪਰ ਨਹੀਂ ਆਇਆ।
ਜੀ ਤੇ ਮਨਦੀਪ ਜੀ ਦੇਖੋ, akalidal, congress, BJP, Bhagwant Mann ਉਹਨਾਂ ਤੇ ਹੀ ਤੰਜ ਕੱਸਦੇ ਰਹਿੰਦੇ ਨੇ, ਪਰ ਇਸ ਮੁੱਦੇ ਤੇ ਕਿਉਂ ਨਹੀਂ ਬੋਲਦੇ ਪਏ?
ਦੇਖੋ, ਜਿਹੜੇ ਚਹੇਤੇ ਲੀਡਰ, ਚਹੇਤੇ ਅਫਸਰ ਹੁੰਦੇ ਨੇ, ਉਹਨਾਂ ਨੂੰ ਜਦੋਂ ਆਪ ਕਹਿ ਲਓ ਵੀ ਨਵਾਜਿਆ ਹੁੰਦਾ, ਵੱਡੀਆਂ ਪੋਸਟਾਂ ਦੇ ਕੇ ਆਪਦੇ ਕਰੀਬ ਰੱਖੇ ਜਾਂਦੇ ਨੇ, ਸੋ ਜਦੋਂ ਉਹਨਾਂ ਤੇ ਕੋਈ ਇਦਾਂ ਦੀ ਕਾਰਵਾਈ ਹੁੰਦੀ ਆ ਤਾਂ ਉਦੋਂ ਫਿਰ ਜ਼ਬਾਨ ਆ ਜਿਹੜੀ ਉਹ ਬੰਦ ਲਾਜ਼ਮੀ ਹੁੰਦੀ ਆ।
ਜੀ, ਜੀ।
ਤੇ ਜੇ ਕੋਈ ਬਿਆਨ ਦਿੱਤਾ ਤਾਂ ਹੋ ਸਕਦਾ ਕੋਈ ਹੋਰ ਨਵਾਂ ਪੰਗਾ ਪੈ ਜੇ, ਤਾਂ ਕਰਕੇ ਫਿਰ ਉਹ ਵੱਡੇ ਲੀਡਰ ਨੇ ਜਿਹੜੇ ਉਹ ਚੁੱਪ ਹੀ ਰਹਿੰਦੇ ਨੇ, ਵੀ ਕਹਿੰਦੇ ਹੁੰਦੇ ਆ ਵੀ ਚੁੱਪ ਭਲੀ ਰੌਲੇ ਨਾਲੋਂ।
ਜੀ ਜੀ। DIG Bhullar, ਉਹਨਾਂ ਦਾ ਨਸ਼ਿਆਂ ਵਿਰੁੱਧ ਵਿੱਚ ਸਾਥ ਰਿਹਾ ਭਗਵੰਤ ਮਾਨ ਦਾ। ਮੈਂ ਕਈ ਫੋਟੋਆਂ 'ਚ ਵੇਖਿਆ ਉਹ ਪਿੱਛੇ ਖੜੇ ਨੇ ਭਗਵੰਤ ਮਾਨ ਦੇ।
ਬਿਲਕੁਲ, DIG Bhullar corruption ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਨੇ ਇਹਨਾਂ ਨੇ ਸ਼ੁਰੂ ਕੀਤੀ ਸੀ, ਸੋ ਪਰ ਉਹ ਖੁਦ ਹੀ ਕਰਪਸ਼ਨ ਕਰ ਰਹੇ ਸੀ।
ਜੀ।
ਜਿਹੜੇ ਬੰਦੇ ਕਹਿ ਲਓ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ, ਉਹ ਗੱਲ ਸੀ ਵੀ ਅਸੀਂ ਤਾਂ ਕਰਪਸ਼ਨ ਰੋਕਣ ਦੇ ਲਈ ਬਿੱਲੇ ਬਿਠਾਏ ਹੋਏ ਸੀ ਜਿਹੜੇ ਆਪ ਹੀ ਕਰਪਸ਼ਨ ਕਰ ਰਹੇ ਸੀ, ਦੂਜਿਆਂ ਨੂੰ ਰੋਕ ਰਹੇ ਸੀ ਪਰ ਆਪ ਕਰ ਰਹੇ ਸੀ।
ਜੀ ਜੀ। ਜੀ ਜੀ ਜੀ।
ਸੋ ਸਰਕਾਰ ਦਾ ਉਹਨਾਂ ਦੇ ਖਿਲਾਫ ਕੋਈ ਵੀ ਬਿਆਨਬਾਜ਼ੀ ਹੈ ਜਿਹੜੀ ਉਹ ਹਲੇ ਤੱਕ ਨਹੀਂ ਸਾਹਮਣੇ ਆਈ।
ਜੀ।
ਤੇ ਅੱਗੇ ਨਸ਼ਿਆਂ ਦੀ ਗੱਲ ਚੱਲਦੀ ਹੈ, ਜਿਵੇਂ ਆਪਣੀ ਹੁਣ ਨਸ਼ਿਆਂ ਦੀ ਗੱਲ ਕਰੀਏ ਤਾਂ ਅੱਜ ਵੀ ਚਿੱਟਾ ਆਮ ਵਿਕ ਰਿਹਾ ਖਬਰਾਂ ਮੀਡੀਆ ਦੇ ਵਿੱਚ ਆਉਂਦੀਆਂ ਨੇ, ਤੇ ਇਹ ਖਬਰਾਂ ਇਹ ਨਹੀਂ ਹੈ ਵੀ ਇਕੱਲੀਆਂ ਮੀਡੀਆ ਤੱਕ ਹੀ ਰਹਿੰਦੀਆਂ ਨੇ, ਸਰਕਾਰਾਂ ਤੱਕ ਵੀ ਜਾਂਦੀਆਂ ਨੇ।
ਜੀ। ਜੀ। ਜੀ।
ਤੇ ਜਿਹੜੇ ਪੱਤਰਕਾਰ ਖਬਰਾਂ ਕਰਦੇ ਨੇ, ਦਿਖਾਉਂਦੇ ਨੇ ਵੀ ਇਸ ਪਿੰਡ ਦੇ ਵਿੱਚ ਚਿੱਟਾ ਵਾ, ਉਹਨਾਂ ਦੇ ਖਿਲਾਫ ਕਾਰਵਾਈਆਂ ਹੋ ਜਾਂਦੀਆਂ ਨੇ।
ਜੀ।
ਉਹਨਾਂ ਦੇ ਖਿਲਾਫ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਉਹਨਾਂ ਨੂੰ ਧਮਕੀਆਂ ਵੀ ਦਿੰਦੇ ਆ।
ਜੀ। ਜੀ।
ਸੋ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਬਹੁਤ ਘੱਟ ਹੁੰਦੀ ਆ, ਬਹੁਤ ਘੱਟ ਵੱਡੇ ਪੱਧਰ ਤੇ ਜਿਹੜੇ ਨਸ਼ਾ ਵੇਚਦੇ ਨੇ ਬਹੁਤ ਘੱਟ ਫੜੇ ਗਏ ਨੇ।
ਜੀ।
ਸੋ ਜਿੱਥੋਂ ਇਹਨਾਂ ਨੂੰ ਕਹਿ ਲਓ ਵੀ ਲਾਈਮਲਾਈਟ ਮਿਲਣੀ ਹੁੰਦੀ ਆ, ਹਾਈਪ ਮਿਲਣੀ ਹੁੰਦੀ ਆ, ਜਿਵੇਂ bikram majithia ਸੀ, ਉਹ ਫੜ ਲਿਆ ਤੇ ਉਹੀ ਹੁਣ ਮੁੱਦਾ ਬਣਾ ਕੇ ਇਲੈਕਸ਼ਨਾਂ ਦੇ ਵਿੱਚ ਉਹਦੇ ਉੱਪਰ ਪੂਰਾ ਜ਼ੋਰ ਦਿੱਤਾ ਜਾਂਦਾ, ਪ੍ਰਚਾਰ ਕੀਤਾ ਜਾਂਦਾ। ਸੋ ਜਿੱਥੋਂ ਇਹਨਾਂ ਨੂੰ ਫਾਇਦਾ ਹੁੰਦਾ ਵੀ ਇਸ ਬੰਦੇ ਨੂੰ ਫੜੀਏ ਤਾਂ ਆਪਾਂ ਨੂੰ ਇਹਦਾ ਫਾਇਦਾ ਅੱਗੇ ਜਾ ਕੇ ਹੋਊਗਾ, ਉਹ ਬੰਦੇ ਨੂੰ ਫੜ ਲਿਆ, ਪਰ ਉਹਦੀ ਪ੍ਰਾਪਰਟੀ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਜੀ।
ਤੇ ਨਸ਼ਾ ਜਿਹੜਾ ਉਹ ਲਗਾਤਾਰ ਵਿਕ ਰਿਹਾ, ਨਸ਼ੇ ਦੀ ਚਪੇਟ ਦੇ ਵਿੱਚ ਇੱਕ ਇੱਕ ਘਰ ਦੇ ਦੋ ਦੋ ਨੌਜਵਾਨ, ਦੋ ਦੋ ਮੁੰਡੇ ਜਿਹੜੇ ਆਏ ਹੋਏ ਨੇ, ਉਹਨਾਂ ਦੀ ਮੌਤ ਹੋ ਗਈ। ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਆਪਾਂ ਅਕਸਰ ਹੀ ਸੁਣਦੇ ਹਾਂ, ਮੀਡੀਆ ਦੇ ਵਿੱਚ ਆਉਂਦੀਆਂ ਨੇ। ਤੇ ਆ ਪਿੱਛੇ ਜੇ ਰਸੂਲਪੁਰ ਪਿੰਡ ਦੀਆਂ ਖਬਰਾਂ ਸਾਹਮਣੇ ਆਈਆਂ ਉੱਥੇ ਕਿੰਨੇ ਨੌਜਵਾਨ ਚਿੱਟੇ ਦੀ ਚਪੇਟ 'ਚ ਆਏ, ਉਹਨਾਂ ਦੀ ਮੌਤ ਹੋਈ।
ਜੀ,
ਹੋਰ ਵੱਖ-ਵੱਖ ਪਿੰਡਾਂ ਦੀਆਂ ਖਬਰਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਤੇ ਹੁਣ ਇੱਕ ਹੋਰ ਭਗਵੰਤ ਮਾਨ ਸਾਹਿਬ ਹੁਣਾਂ ਨੇ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ ਪਰ ਯੁੱਧ ਨਸ਼ਿਆਂ ਵਿਰੁੱਧ ਦੇ ਚੱਲਦੇ ਨਸ਼ੇ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਇੰਨੇ ਲੀਨ ਹੋ ਗਏ, ਇੰਨੇ ਧੁੱਤ ਹੋ ਚੁੱਕੇ ਨੇ, ਇੰਨੇ ਇਹਦੇ ਆਦੀ ਹੋ ਚੁੱਕੇ ਨੇ, ਨਸ਼ਾ ਉਸੇ ਤਰ੍ਹਾਂ ਮਿਲ ਰਿਹਾ ਵੀ ਉਹ ਹੁਣ ਆਪਦੇ ਜਵਾਕ ਵੇਚ ਕੇ ਵੀ ਨਸ਼ੇ ਦੀ ਪੂਰਤੀ ਕਰਨ ਲੱਗ ਗਏ।
ਜੀ,
ਆ ਪਿੱਛੇ ਜੇ ਖਬਰਾਂ ਆਪਾਂ ਸੁਣੀਆਂ ਨੇ ਤੇ ਉਹਨਾਂ ਨੇ ਇੱਕ ਜਵਾਕ ਆ ਬੱਚਾ 6 ਮਹੀਨਿਆਂ ਦਾ, ਉਹ 1,80,000 ਰੁਪਏ ਤੇ ਵੇਚਤਾ
ਅੱਛਾ। ਜੀ ਜੀ ਮੈਂ ਵੀ ਜੀ ਜੀ ਜੀ
ਨਸ਼ੇ ਦੀ ਖਾਤਰ।
ਕਿੱਡੀ ਵੱਡੀ ਗੱਲ ਹੈ ਨਸ਼ੇ ਕਰਕੇ।
ਕਿੱਡੀ ਵੱਡੀ ਗੱਲ, ਨਸ਼ੇ ਦੀ ਖਾਤਰ ਆਪਦੇ ਜਵਾਕ ਵੇਚਣ ਲੱਗ ਗਏ। ਤੇ ਪਰ ਆਪਣੀਆਂ ਸਰਕਾਰਾਂ ਕਹਿ ਰਹੀਆਂ ਵੀ ਯੁੱਧ ਨਸ਼ਿਆਂ ਵਿਰੁੱਧ ਬਹੁਤ ਪੂਰੀ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ, ਪਰ ਸਾਨੂੰ ਨਹੀਂ ਲੱਗਦਾ ਵੀ ਇਸ ਹਿਸਾਬ ਨਾਲ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ ਇਹ ਚੱਲ ਰਿਹਾ ਹੋਊਗਾ, ਕਿਉਂਕਿ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ।
ਜੀ ਜੀ ਜੀ। ਤੇ ਮਨਦੀਪ ਜੀ, ਐਂ ਵੀ ਹੋ ਸਕਦਾ ਕਿ ਭਗਵੰਤ ਮਾਨ ਸਾਹਿਬ ਨੂੰ ਜਾਂ ਵੱਡੇ ਲੀਡਰਾਂ ਨੂੰ ਪਤਾ ਨਾ ਹੋਵੇ?
ਦੇਖੋ ਜੀ, ਛੋਟੇ ਲੈਵਲ ਤੋਂ ਲੈ ਕੇ ਉੱਪਰ ਤੱਕ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਜਿਹੜੀ ਨਹੀਂ ਪਤਾ ਹੋਵੇ, ਕਿਉਂਕਿ ਜੇ ਉੱਪਰੋਂ ਚੂੜੀ ਟਾਈਟ ਹੋਵੇ ਨਾ, ਸਾਰੀਆਂ ਗੱਲਾਂ ਥੱਲਿਓਂ ਲੈ ਕੇ ਮਾੜੀ ਮਾੜੀ ਗੱਲ ਵੀ ਪਤਾ ਲੱਗ ਜਾਂਦੀ ਹੈ ਸਰਕਾਰਾਂ ਨੂੰ।
ਜੀ।
ਤੇ ਜੇ ਕੋਈ ਹੋਰ ਗੱਲਬਾਤ ਹੋਵੇ, ਕੋਈ ਐਕਟੀਵਿਟੀ ਸਰਕਾਰ ਦੇ ਖਿਲਾਫ ਚੱਲਦੀ ਹੋਵੇ, ਉਹ ਇੱਕ ਮਿੰਟ ਤੋਂ ਵੀ ਪਹਿਲਾਂ ਪਤਾ ਲੱਗ ਜਾਂਦੀ ਆ।
ਪਰਚਾ ਜਦ ਹੀ ਹੋ ਜਾਂਦਾ।
ਬਿਲਕੁਲ ਜਦੀ ਪਰਚਾ।
ਜੀ ਜੀ ਜੀ।
ਪਰ ਜੇ ਕੋਈ ਇਦਾਂ ਦਾ ਕੋਈ ਸਵਾਲ ਕਰਦਾ ਜਾਂ ਕੋਈ ਇਦਾਂ ਦੇ ਲੋਕਾਂ ਨੂੰ ਫੜਦਾ ਵਾ, ਤੇ ਪਰ ਇਹਦੇ ਵਿੱਚ ਪੁਲਿਸ ਦੀ ਵੀ ਬਹੁਤ ਸਾਰੇ ਮੁਲਾਜ਼ਮਾਂ ਦੀ ਮਿਲੀ ਭੁਗਤ ਆ,
ਜੀ ਜੀ।
ਹਫਤਾ ਜਾਂਦਾ ਕਹਿ ਲਓ ਵੀ ਉਹਨਾਂ ਨੂੰ, ਉਹ ਤਾਂ ਨਹੀਂ ਕਾਰਵਾਈ ਕਰਦੇ।
ਜੀ
ਸੋ ਜਦੋਂ ਪੈਸੇ ਆਉਂਦੇ ਹੋਣ ਫਿਰ ਉਹ ਪੈਸੇ ਆਉਂਦੇ ਕਿਹਨੂੰ ਦੁਖਦੇ ਆ।
ਜੀ।
ਤੇ ਜਦੋਂ ਫਿਰ DIG Bhullar ਵਾਂਗੂ ਫੜੇ ਜਾਣ, ਫਿਰ ਕਹਿੰਦੇ ਵੀ ਇਹ ਸਾਜ਼ਿਸ਼ ਕੀਤੀ ਗਈ ਆ।
ਹੂੰ
ਪਰ ਹੁਣ ਆਪਣੇ ਆਮ ਘਰਾਂ ਦੇ ਆਪਾਂ ਮੁੰਡੇ ਆ ਜਾਂ ਹੋਰ ਵੀ ਬਹੁਤ ਸਾਰੇ ਆਮ ਘਰਾਂ ਦੇ ਨੇ, ਸਾਡੇ ਘਰਾਂ ਦੇ ਵਿੱਚ ਤਾਂ ਕਦੇ ਕਿਸੇ ਨੇ 10 ਰੁਪਏ ਨਹੀਂ ਰੱਖੇ, ਉਹਦੇ ਘਰੇ 7 ਕਰੋੜ ਰੁਪਈਆ ਰੱਖਤਾ
ਨਾਲੇ 7 ਕਰੋੜ ਕੈਸ਼।
ਕੈਸ਼।
ਜੀ।
ਸੋ ਕੈਸ਼ ਤੋਂ ਬਾਅਦ ਬਹੁਤ ਸਾਰੇ ਦੁਕਾਨਦਾਰ ਟੈਚੀ ਰੱਖਣੋਂ ਹਟ ਗਏ ਸੀ, ਬਹੁਤ ਸਾਰੇ ਅਫਸਰ ਲੀਡਰ ਟੈਚੀ ਰੱਖਣੋਂ ਹਟ ਗਏ ਸੀ, ਕਿਉਂਕਿ ਇੰਨੇ ਟੈਚੀ ਫੜੇ ਗਏ ਨੋਟਾਂ ਦੇ ਉਹਦੇ ਘਰੋਂ।
ਜੀ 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 ਜੀ।
ਤੇ ਕਾਰਵਾਈ ਨੇ ਜਿਹੜੀਆਂ ਕਹਿ ਲਓ ਵੀ ਛੋਟੇ ਪੱਧਰ 'ਤੇ ਹੀ ਹੁੰਦੀਆਂ ਨੇ, ਵੱਡੇ ਲੀਡਰਾਂ 'ਤੇ ਇਹ, ਵੱਡੇ ਅਫਸਰਾਂ 'ਤੇ ਇਹ ਕਾਰਵਾਈਆਂ ਬਹੁਤ ਘੱਟ ਹੁੰਦੀਆਂ ਨੇ।
ਹੂੰ
ਜੇ ਹੋਣਗੀਆਂ ਤਾਂ ਇਹ ਕਾਰਵਾਈਆਂ ਫਿਰ 20-20, 50-50 ਸਾਲ ਲੰਬੀਆਂ ਜਾਂਦੀਆਂ ਨੇ।
ਹੂੰ
ਤੇ ਜਿਹੜੇ ਛੋਟੇ ਹੁੰਦੇ ਨੇ ਲੋਕ, ਆਮ ਲੋਕ ਹੁੰਦੇ ਨੇ, ਉਹਨਾਂ 'ਤੇ ਕਾਰਵਾਈਆਂ ਵੀ ਛੇਤੀ ਪੈ ਜਾਂਦੀਆਂ ਤੇ ਉਹਨਾਂ ਨੂੰ ਸਜ਼ਾਵਾਂ ਵੀ ਛੇਤੀ ਹੋ ਜਾਂਦੀਆਂ।
ਹੂੰ
ਹੁਣ ਭੁੱਲਰ 'ਤੇ ਦੇਖਦੇ ਹਾਂ ਕਿੰਨੀ ਕੁ ਛੇਤੀ ਜਿਹੜੀ ਸਜ਼ਾ ਹੁੰਦੀ ਹੈ ਇਹਨਾਂ ਨੂੰ, ਤੇ ਬਿਕਰਮ ਮਜੀਠੀਆ ਦੇ ਕਦੋਂ ਕੁ ਜਿਹੜੇ ਆਰੋਪ ਲੱਗੇ ਉਹ ਸਾਬਤ ਹੁੰਦੇ ਆ, ਕਦੋਂ ਉਹਨਾਂ ਨੂੰ ਜਿਹੜੀ ਸਜ਼ਾ ਹੁੰਦੀ ਆ, ਹਾਲੇ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ, ਤੇ ਕਦੋਂ ਕੁ ਉਹਨਾਂ ਦੀ ਪ੍ਰਾਪਰਟੀ 'ਤੇ ਪੰਜੇ ਚੱਲਦੇ ਨੇ।
ਹੂੰ ਜੀ ਜੀ ਜੀ।
ਤੇ ਇਹ ਸਾਰੀਆਂ ਗੱਲਾਂ ਬਾਤਾਂ ਦੇਖਣ ਵਾਲੀਆਂ ਨੇ। ਤੇ ਬਾਕੀ ਨਸ਼ੇ ਦੀ ਗੱਲ ਕਰੀਏ, ਨਸ਼ਾ ਉਸੇ ਤਰ੍ਹਾਂ ਵਿਕ ਰਿਹਾ, ਨਸ਼ੇ ਨੂੰ ਕੋਈ ਠੱਲ ਨਹੀਂ ਪਈ।
ਹੂੰ
ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਚੱਲ ਰਿਹਾ, ਉਹ ਸਿਰਫ ਗੱਲਾਂ 'ਚ ਚੱਲ ਰਿਹਾ, ਮਸ਼ਹੂਰੀਆਂ 'ਚ ਚੱਲ ਰਿਹਾ।
ਮਸ਼ਹੂਰੀਆਂ 'ਚ ਚੱਲ ਰਿਹਾ,
ਜ਼ਮੀਨ ਦੇ ਤੌਰ ਜ਼ਮੀਨੀ ਪੱਧਰ 'ਤੇ, ਗਰਾਊਂਡ ਲੈਵਲ 'ਤੇ ਉਹ ਬਿਲਕੁਲ ਨਹੀਂ ਚੱਲ ਰਿਹਾ।
ਹੂੰ ਜੀ ਜੀ
ਬਹੁਤ ਘੱਟ ਪਰਸੈਂਟ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਆ ਅਤੇ ਲੋਕਾਂ ਦੇ ਮਾਵਾਂ ਦੇ ਪੁੱਤ ਉਸੇ ਤਰ੍ਹਾਂ ਹੀ ਅੱਜ ਵੀ ਮਰ ਰਹੇ ਨੇ।
ਜੀ ਜੀ। ਅਤੇ ਮਨਦੀਪ ਜੀ, ਜਿਹੜਾ ਯੁੱਧ ਨਸ਼ਾ ਵਿਰੁੱਧ ਆ ਉਹ ਸਿਰਫ ਚਿੱਟੇ ਲਈ ਹੀ ਬਣਿਆ? ਇਹ ਤਾਂ ਦਾਰੂ ਵੀ ਨਸ਼ਾ ਆ, ਬੀੜੀ ਸਿਗਰਟ ਖੋਖੇ ਖੋਲ੍ਹੇ ਹੋਏ ਆ, ਉੱਥੇ ਵੀ ਨਸ਼ਾ ਵਿਕਦਾ ਆ, ਇਹ ਵੀ ਬੰਦ ਹੋਣੇ ਚਾਹੀਦੇ ਫਿਰ ਤਾਂ।
ਇਹ ਆਏਂ ਆ ਨਾ, ਇਹ ਨਸ਼ੇ 'ਚ ਨਹੀਂ ਆਉਂਦਾ ਇਹ, ਕਿਉਂਕਿ ਇਹਦਾ ਟੈਕਸ ਜਾਂਦਾ ਸਰਕਾਰਾਂ ਨੂੰ।
ਕਿਉਂ ਨਹੀਂ ਹੁੰਦਾ ਇਹ? ਅੱਛਾ।
ਇਹ ਸਰਕਾਰਾਂ ਦੇ ਅਧੀਨ ਹੋ ਕੇ ਵਿਕਦੀਆਂ ਚੀਜ਼ਾਂ, ਕੋਈ ਵੀ ਲਾ ਲਓ, ਸਿਗਰਟ ਬੀੜੀ ਤੋਂ ਲਾ ਲਓ, ਤੰਬਾਕੂ।
ਹੂੰ ਜੀ।
ਅਤੇ ਹਾਲਾਂਕਿ ਇਹਦੇ ਰੈਪਰ ਦੇ ਉੱਪਰ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਆ, ਪਰ ਫਿਰ ਵੀ ਇਹ ਵਿਕ ਰਿਹਾ ਕਿਉਂਕਿ ਇਹਦਾ ਟੈਕਸ ਜਾਂਦਾ ਸਰਕਾਰ ਨੂੰ।
ਹੂੰ ਹੂੰ ਇਹ ਫਿਰ ਤਾਂ ਜ਼ਹਿਰ ਸ਼ਰੇਆਮ ਵਿਕ ਰਿਹਾ ਅਤੇ ਸਰਕਾਰ ਉਹਦੇ ਪੈਸੇ ਵੀ ਲੈ ਰਹੀ ਆ।
ਸ਼ਰੇਆਮ ਸ਼ਰਾਬ ਆ, ਸਰਕਾਰ ਪੈਸੇ ਲੈ ਰਹੀ ਆ। ਸ਼ਰਾਬ ਆ, ਸ਼ਰਾਬ ਦੀ ਬੋਤਲ ਦੇ ਉੱਪਰ, ਡੱਬੇ ਦੇ ਉੱਪਰ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਆ, ਪਰ ਉਹ ਫਿਰ ਵੀ ਵਿਕ ਰਹੀ ਆ ਕਿਉਂਕਿ ਉਹਦਾ ਟੈਕਸ ਸਰਕਾਰ ਨੂੰ ਜਾ ਰਿਹਾ, ਉਹ ਸਰਕਾਰ ਵੇਚ ਰਹੀ ਆ।
ਜੀ ਜੀ। ਹੂੰ
ਅਤੇ ਆਪਦੇ ਜਿਹੜੇ ਚਹੇਤੇ ਨੇ ਉਹਨਾਂ ਨੂੰ ਇਹਦੇ ਠੇਕੇ ਦਿੱਤੇ ਜਾਂਦੇ ਨੇ, ਆਮ ਲੋਕਾਂ ਨੂੰ ਠੇਕੇ ਵੀ ਨਹੀਂ ਮਿਲਦੇ ਛੇਤੀ,
ਹੂੰ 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 ਹੂੰ। ਅਤੇ ਮੈਂ ਇਹ ਵੀ ਵੇਖਿਆ ਵੀ ਠੇਕੇ ਦੇ ਮੂਹਰੇ ਹੀ ਬਹਿ ਜਾਂਦੇ ਆ ਲੋਕੀ ਦਾਰੂ ਪੀਣ ਸਿੱਧਾ, ਨਾਲੇ ਉੱਥੇ ਦੇ ਲੋਕ ਪਰੇਸ਼ਾਨ ਹੁੰਦੇ ਆ।
ਨਾ ਕੋਈ ਬਾਰ ਨਾ ਕੋਈ ਹਾਤਾ। ਬਿਲਕੁਲ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਅਤੇ ਕਹਿ ਲਓ ਵੀ ਮੁਲਾਜ਼ਮਾਂ ਦੀਆਂ ਗੱਡੀਆਂ ਵੀ ਕੋਲ ਦੀ ਲੰਘ ਕੇ ਜਾਂਦੀਆਂ ਨੇ ਜਦੋਂ ਠੇਕਿਆਂ ਦੇ ਬਾਹਰ ਲੋਕ ਦਾਰੂ ਪੀਂਦੇ ਨੇ ਬੈਠ ਕੇ,
ਹੂੰ ਹੂੰ।
ਅਤੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਸੋ ਇਹ ਸਾਰਾ ਕੁਛ ਕਹਿ ਲਓ ਵੀ ਮਿਲੀ ਭੁਗਤ ਦੀ ਇੱਕ ਚਾਲ, ਸੋਚੀ ਸਮਝੀ ਚਾਲ ਹੁੰਦੀ ਆ।
ਅਤੇ ਮਨਦੀਪ ਜੀ, ਇੱਕ ਅਜਿਹਾ ਵੀ ਦਿਨ ਹੁੰਦਾ ਆ ਜਿੱਦਣ ਦਾਰੂ ਸਸਤੀ ਵੀ ਹੁੰਦੀ ਆ, ਇਹਨਾਂ ਨੇ ਮਤਲਬ ਜਿਹੜੇ ਦਾਰੂ ਪੀਂਦੇ ਆ, ਨਸ਼ਾ ਕਰਦੇ ਆ, ਉਹਨਾਂ ਨੂੰ ਥੋੜ੍ਹਾ ਰਾਹਤ ਮਿਲਦੀ ਆ।
ਰਾਹਤ ਕੀ, ਉਹਨਾਂ ਲਈ ਤਾਂ ਕਹਿ ਲਓ ਵੀ ਇੱਕ ਸ਼ਗਨਾਂ ਦਾ ਦਿਨ ਹੁੰਦਾ ਉਹ 31 ਮਾਰਚ, ਜਦੋਂ ਠੇਕੇ ਟੁੱਟਦੇ ਆ ਅਤੇ ਮੇਲੇ ਲੱਗੇ ਹੁੰਦੇ ਆ ਠੇਕਿਆਂ ਦੇ ਬਾਹਰ, ਅਤੇ ਕਈ ਤਾਂ ਉਦੋਂ ਫਿਰ ਪੇਟੀਆਂ ਦੀਆਂ ਪੇਟੀਆਂ ਲੈ ਕੇ ਰੱਖ ਲੈਂਦੇ ਆ ਵੀ ਹੁਣ ਸ਼ਰਾਬ ਸਸਤੀ ਹੋਈ ਆ ਅਤੇ ਬਾਅਦ 'ਚ ਹੌਲੀ ਹੌਲੀ ਪੀ ਚੱਲਾਂਗੇ।
ਹੂੰ ਹੂੰ ਜੀ ਜੀ। ਹੂੰ ਜੀ ਜੀ ਜੀ।
ਅਤੇ
ਅਤੇ ਮਨਦੀਪ ਜੀ, ਫਿਰ ਇਹ ਵੀ ਹੁਣ ਤੁਸੀਂ ਕਿਹਾ ਬਈ ਇਹ ਨਸ਼ਿਆਂ ਦੇ ਵਿੱਚ ਨਹੀਂ ਆਉਂਦਾ ਇਹ, ਅਤੇ ਹੁਣ ਨਸ਼ਾ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਮੈਂ ਇਹਨਾਂ 'ਤੇ ਕੀ ਕਵਾਂ।
ਨਹੀਂ, ਬਿਲਕੁਲ ਇਹ ਨਸ਼ਿਆਂ 'ਚ ਨਹੀਂ ਆਉਂਦਾ ਕਿਉਂਕਿ ਸਰਕਾਰ ਵੇਚ ਰਹੀ ਹੈ ਨਾ ਇਹ ਚੀਜ਼।
ਹੂੰ। ਜਿਹੜੀ ਚੀਜ਼ ਸਰਕਾਰ ਵੇਚਦੀ ਉਹ ਨਸ਼ੇ 'ਚ ਨਹੀਂ ਆ।
ਜਿਹੜੀ ਚੀਜ਼ ਸਰਕਾਰ ਵੇਚੂਗੀ ਉਹ ਨਸ਼ੇ 'ਚ ਨਹੀਂ ਹੈ।
ਹੂੰ। ਅੱਛਾ।
ਨਾ ਕੋਈ ਸ਼ਰਾਬ ਨਸ਼ਾ ਅਤੇ ਨਾ ਕਹਿ ਲਓ ਬੀੜੀ ਸਿਗਰਟ, ਤੰਬਾਕੂ, ਇਹ ਕੋਈ ਨਸ਼ਾ ਨਹੀਂ ਹੈਗਾ।
ਹੂੰ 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 ਜੀ ਜੀ।
ਜਿਹੜੀ ਚੀਜ਼ ਸਰਕਾਰ ਵੇਚ ਰਹੀ ਹੈ, ਸਰਕਾਰ ਦੇ ਅਧੀਨ ਆਉਂਦੀ ਹੈ, ਉਹ ਨਸ਼ਾ ਨਹੀਂ ਹੈ ਕਿਉਂਕਿ ਉਹਦਾ ਟੈਕਸ ਆ ਜਿਹੜਾ ਪੈਸਾ, ਉਹ ਸਰਕਾਰ ਨੂੰ ਜਾਂਦਾ ਤਾਂ ਕਰਕੇ।
ਹੂੰ ਹੂੰ ਹੂੰ। ਇਹ ਨਸ਼ਾ ਨਹੀਂ, ਫਿਰ ਉਹਨਾਂ ਲਈ ਦਵਾਈ ਆ ਜਿਹੜੇ ਨਸ਼ਾ ਇਹ ਕਰਦੇ ਆ, ਇਹਨਾਂ ਦਾ ਸੇਵਨ ਕਰਦੇ ਆ।
ਬਿਲਕੁਲ। ਪਰ ਜੇ ਕੋਈ ਘਰੇ ਬਣਾ ਕੇ ਪੀ ਲਵੇ ਉਹ ਨਸ਼ਾ ਹੈ, ਉਹ ਵੀ ਸ਼ਰਾਬ ਹੀ ਆ, ਪਰ ਉਹ ਨਸ਼ਾ ਵਾ।
ਹੂੰ। ਅੱਛਾ, ਹਾਂ, ਮਤਲਬ ਹਾਂ, ਮਤਲਬ ਉਹ ਨਾਲੇ ਉਹ ਘਰ ਦੀ ਘਰ ਦੀ, ਨਾਲੇ ਦੇਸੀ ਸ਼ੁੱਧ ਸ਼ਰਾਬ ਹੋਊਗੀ ਉਹ।
ਹਾਂ, ਪਰ ਉਹ ਨਸ਼ਾ ਵਾ, ਪਰ ਜਿਹੜੀ ਠੇਕੇ ਤੋਂ ਲੈ ਕੇ ਪੀਣੀ ਆ ਉਹ ਨਸ਼ਾ ਨਹੀਂ ਹੈ।
ਹੂੰ ਹੂੰ
ਅਤੇ ਉਹ ਸਰਕਾਰ ਦੀ ਸਕੀਮ ਆ ਉਹ।
ਜੀ ਜੀ ਜੀ। ਸੋ ਮਨਦੀਪ ਜੀ, ਦੇਖਦੇ ਹਾਂ ਯੁੱਧ ਨਸ਼ਾ ਵਿਰੁੱਧ ਕਿੱਥੇ ਤੱਕ ਜਾਂਦਾ ਆ, ਪੰਜਾਬ 'ਚ ਨਸ਼ਾ ਉਵੇਂ ਹੀ ਚੱਲਦਾ ਜਾਂ ਰੁਕਦਾ ਆ। ਤੋ ਤੁਸੀਂ ਸਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਸੋ ਤੁਹਾਡੀ ਗੱਲ ਵਿਚਾਲੇ ਇਹ ਜਾਣਾ ਕਿਤੇ ਨਹੀਂ ਇਹ ਮੁੱਦਾ ਜਿਹੜਾ ਇੱਕ ਵਾਰੀ ਫਿਰ 2027 ਦੀਆਂ ਵੋਟਾਂ ਤੋਂ ਪਹਿਲਾਂ ਬੋਰਡਾਂ ਦੇ ਉੱਪਰ ਆਪਾਂ ਨੂੰ ਦੇਖਣ ਨੂੰ ਮਿਲੂਗਾ ਵੀ ਇੰਨੇ ਅਸੀਂ ਨਸ਼ਿਆਂ ਦੇ ਵਿੱਚ ਲੋਕ ਫੜ ਲਏ, ਇੰਨਿਆਂ ਤੇ ਪਰਚੇ ਦੇਤੇ, ਤੇ ਉਹਨਾਂ ਦੇ ਵਿੱਚੋਂ ਇਹ ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਦੱਸਣਾ ਵੀ ਕਿੰਨਿਆਂ ਨੂੰ ਸਜ਼ਾਵਾਂ ਹੋਈਆਂ, ਕਿੰਨਿਆਂ ਦੀ ਪ੍ਰਾਪਰਟੀ ਜ਼ਬਤ ਹੋਈ ਆ ਤੇ ਕਿੰਨੇ ਵੱਡੇ ਲੀਡਰਾਂ ਦੀ, ਮਜੀਠੀਏ ਵਰਗਿਆਂ ਦੀ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਵੀ ਇਹ ਨਸ਼ੇ ਦੇ ਸੌਦਾਗਰ ਰਹੇ ਨੇ, ਵੱਡੇ ਮਗਰਮੱਛ ਨੇ, ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ ਇਹਨਾਂ ਨੇ ਇਹਨਾਂ ਦੇ ਪੀਲਾ ਪੰਜਾ ਚਲਾਇਆ ਉੱਤੇ।
ਜੀ। ਜੀ ਹੂੰ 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 ਜੀ ਜੀ ਹੂੰ ਹੂੰ
ਸੋ ਇਹ ਬੋਰਡਾਂ ਦੇ ਉੱਪਰੋਂ ਗਾਇਬ ਰਹੂਗਾ, ਪਰ ਇਹ ਮੁੱਦਾ ਜਿਹੜਾ ਇਹ 2027 ਦੇ ਵਿੱਚ ਜ਼ਰੂਰ ਆਪਾਂ ਨੂੰ ਫਲੈਕਸਾਂ ਦੇ ਉੱਪਰ ਦੇਖਣ ਨੂੰ ਮਿਲੂਗਾ।
ਹੂੰ ਚਲੋ ਮਨਦੀਪ ਜੀ, ਦੇਖਦੇ ਹਾਂ ਫਿਰ 2027 'ਚ ਇਹ ਮੁੱਦਾ ਆਉਂਦਾ ਸਾਹਮਣੇ ਜਿਹੜਾ ਤੁਸੀਂ ਕਿਹਾ ਆ, ਵਾਕਈ ਆਉਣਾ ਵੀ ਹੈ।
ਬਿਲਕੁਲ
ਬਸ ਦੋ ਚਾਰ ਮੁੱਦੇ ਨੇ ਜਿਹੜੇ ਭਗਵੰਤ ਮਾਨ ਦੇ ਹਮੇਸ਼ਾ ਲਾਈਵ 'ਚ ਆਉਂਦੇ ਨੇ। ਸੋ ਆਪਾਂ ਸਮਾਪਤੀ ਕਰੀਏ।
ਬਿਲਕੁਲ।
ਬਹੁਤ ਬਹੁਤ ਧੰਨਵਾਦ।